ਦੇਖੋ ਸਾਡੇ ਘਰਾਂ ਦੇ ਹਾਲਾਤ ਜੀ, ਅੰਨੇ ਹਾਲਾਤ ਮਾੜੇ ਆ, ਬਹੁਤ ਹਾਲਾਤ ਮਾੜੇ ਆ। ਦੇਖੋ, ਇਹ ਦੇਖੋ, ਕੁਛ ਨਹੀਂ ਰਿਹਾ ਇੱਥੇ ਤੇ। ਡੰਗਰ ਡੁੰਗਰ ਸਾਰਾ ਕੁਛ ਰੁੜ ਗਿਆ ਜੀ। ਸਾਰਾ ਡੰਗਰ ਡੁੰਗਰ ਜੋ ਵੀ ਹੈਗਾ, ਛੇ ਸੱਤ ਡੰਗਰੀ ਸਾਡੀ, ਸਿਰਫ ਇਹੋ ਇੱਕ ਬੱਛੀ ਬਚੀ ਆ, ਬਾਕੀ ਸਾਰਾ ਕੁਝ ਰੁੜ ਗਿਆ ਜੋ ਵੀ ਹੈਗਾ। ਇਹ ਦੇਖੋ ਹਾਲਾਤ ਘਰਾਂ ਦੇ, ਦੇਖੋ ਕਿੱਡੀ ਕਿੱਡੀ ਗਾਰ ਆ। ਬਹੁਤ ਨੁਕਸਾਨ ਹੋਇਆ, ਦੇਖੋ ਬੜਾ ਨੁਕਸਾਨ ਹੋਇਆ ਜੀ। ਇਹ ਦੇਖੋ ਜੀ, ਪਾਣੀ ਚੱਲ ਰਿਹਾ ਇੱਥੇ, ਮਾਰੋ ਮਾਰ ਪਾਣੀ ਚੱਲ ਰਿਹਾ ਜੀ ਵੀ। ਦੇਖੋ ਇਹ ਹਾਲਾਤ ਨੇ ਮਾੜੇ ਇੱਥੇ, ਬਹੁਤ ਹਾਲਾਤ ਮਾੜੇ ਆ। ਨੀਹਾਂ ਬਹਿ ਗਈਆਂ ਇੱਥੇ ਤੇ। ਬਹੁਤ ਹਾਲਾਤ ਮਾੜੇ ਇੱਥੇ। ਇਹ ਦੇਖੋ, ਗਾਲਾਂ ਨਾ ਕੱਢੀ ਯਾਰ। ਇਹ ਦੇਖੋ ਅੰਦਰ ਇੰਨੇ ਇੰਨੇ ਹਾਲਾਤ ਮਾੜੇ ਹੋ ਗਏ ਜੀ। ਇਹ ਦੇਖੋ, ਬਹੁਤ ਹਾਲਾਤ ਮਾੜੇ ਹੋ ਗਏ ਇੱਥੇ। ਦੇਖੋ ਦਾਣੇ ਖਰਾਬ ਹੋ ਗਏ, ਸਾਰਾ ਕੁਝ ਖਰਾਬ ਹੋ ਗਿਆ। ਇਹ ਦੇਖੋ ਮੋਟਰਸਾਈਕਲ ਦੇਖੋ ਜੀ, ਇੰਨੇ ਹਾਲਾਤ ਮਾੜੇ ਹੋ ਗਏ ਆ। ਇਹ ਦੇਖੋ ਕਮਰੇ ਦੇਖੋ, ਸਾਰਾ ਨੁਕਸਾਨ ਬੜਾ, ਸਮਾਨਾ ਨੁਕਸਾਨ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਕੋਈ ਹਿਸਾਬ ਨਹੀਂ।